हेलो गाइस, आज के दिन हम लोग बनाने जा रहे हैं मेथे वाले परोठे। सो सबसे पहले हम करते हैं ਇੰਟਰੋਡਕਸ਼ਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਸਰਦੀਆਂ ਦੇ ਦਿਨ ਸਟਾਰਟ ਹੋ ਗਏ ਨੇ ਤੇ ਸਰਦੀਆਂ ਦੇ ਦਿਨ ਵਿੱਚ ਪਰੌਂਠੇ ਵੀ ਬਹੁਤ ਜ਼ਿਆਦਾ ਬਣਦੇ ਨੇ ਕਾਫੀ, ਤੇ ਅੱਜ ਉਹਨਾਂ ਵਿੱਚੋਂ ਆਪਾਂ ਬਣਾਉਣ ਜਾ ਰਹੇ ਹਾਂ ਮੇਥੇ ਦੇ ਪਰੌਂਠੇ। ਸੋ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਮੇਥੇ ਦੇ ਪਰੌਂਠੇ ਬਣ ਰਹੇ ਹਨ। ਸੋ ਤੁਹਾਡਾ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਤੁਹਾਨੂੰ ਮੇਥੇ ਦੇ ਪਰੌਂਠੇ ਕਿਵੇਂ ਬਣਾਉਂਦੇ ਨੇ ਉਹ ਸਿਖਾਉਂਦੇ ਹਾਂ। ਦੁੱਧ ਲੈ ਕੇ ਫਿਰ ਲੈ ਕੇ ਇੱਥੇ ਕ੍ਰਿਸਪੀ ਮੇਥੇ ਦਾ ਪਰੌਂਠਾ ਬਣ ਚੁੱਕਿਆ ਹੈ, ਦੇਖ ਲਓ। ਦੇਖੋ ਇੱਥੇ ਇਕੱਠੀ ਕਰੀ ਜਾਂਦੇ ਆਹ ਮਿਕਸਚਰ, ਆਹ ਦੇਸੀ ਘਿਓ ਹੈ ਜੋ ਅਸੀਂ ਘਰੇ ਬਣਾਇਆ, ਆਟਾ ਹੈ। ਤੇ ਹੁਣ ਦੇਖ ਇੱਥੇ ਅਸੀਂ ਆਏ ਕਰਕੇ ਸੋ ਇਹ ਅੱਜ ਦੀ ਤਰ੍ਹਾਂ ਹੀ ਕੱਲ੍ਹ ਪਿਛਲੇ ਵਾਰ ਦੀ ਸੱਤ ਦਿਨਾਂ ਦੀ ਤਰ੍ਹਾਂ ਦਾਦੀ ਬਣਾ ਰਹੀ ਹੈ ਅੱਜ, ਜਿਸ ਕਰਕੇ ਅੱਜ ਬਹੁਤ ਜ਼ਿਆਦਾ ਕ੍ਰਿਸਪੀ ਬਣ ਰਹੇ ਨੇ ਪਰੌਂਠੇ। ਤੇ ਤੁਹਾਨੂੰ ਮੈਂ ਤਾਂ ਕੁਛ ਦਿਖਾ ਵੀ ਦਿੰਦਾ ਤੁਹਾਨੂੰ, ਦੇਖੋ ਜੀ, ਦਿਖਾ ਆਹ ਹੈ ਜੀ ਮੱਖਣ, ਅਮੂਲ ਮੱਖਣ ਦੇਖੋ। ਤੇ ਇਹਦੇ ਵਿੱਚ ਅਸੀਂ ਰੱਖੀ ਹੋਈ ਹੈ ਦਹੀਂ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਜੰਮੀ ਹੋਈ ਹੈ। ਦਹੀਂ ਮੱਖਣ ਨਾਲ ਅਸੀਂ ਖਾਵਾਂਗੇ ਪਰੌਂਠੇ। ਦੇਖੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਤੇ ਆਪਦੇ ਪੰਜ ਕਿਸੇ ਦੋਸਤਾਂ ਭਰਾਵਾਂ ਨੂੰ ਸ਼ੇਅਰ ਕਰਨਾ, ਜਿਸ ਕਰਕੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਅਸੀਂ ਇਹ ਕਿਵੇਂ ਬਣਾ ਸਕਦੇ ਹਾਂ। ਦਾਦੀ ਦੀ ਰਸੋਈ ਵਿੱਚ ਕਾਫੀ ਨਈ ਨਈ ਰੈਸਪੀਆਂ ਬਣਦੀਆਂ ਹਨ, ਉਸ ਨੂੰ ਦੇਖਣ ਲਈ ਤੁਹਾਨੂੰ ਬੈਲ ਆਈਕਨ ਵੀ ਪ੍ਰੈਸ ਕਰਨਾ ਪਵੇਗਾ, ਜਿਸ ਨਾਲ ਤੁਸੀਂ ਸਾਡੀ ਆਉਣ ਵਾਲੀ ਨਵੀਂ ਨਵੀਂ ਵੀਡੀਓ ਦੇਖ ਸਕੋਗੇ। ਸਥਾਨ ਇੱਥੇ ਅਸੀਂ ਦੁੱਧ ਰੱਖਿਆ ਹੋਇਆ ਹੈ, ਕਿਉਂਕਿ ਸ਼ਾਮ ਨੂੰ ਮੈਂ ਅਤੇ ਮੇਰੇ ਮੰਮਾ ਦੁੱਧ ਪੀਂਦੇ ਨੇ।
ਇੱਥੇ ਪਹਿਲਾਂ ਹੀ ਪਾਪਾ ਨੇ ਰੋਟੀ ਖਾ ਲਈ, ਹੁਣ ਮੇਰੀ ਵਾਰੀ ਹੈ ਬਸ ਕੱਲੀ। ਦੇਖੋ ਜੀ, ਆਹ ਪਰੌਂਠਾ ਹੈ, ਇਸ ਦੇ ਵਿੱਚ ਅਸੀਂ ਪਿਆਜ਼, ਮੇਥੇ,
ਨਮਕ, ਮਿਰਚ,
ਤੁਸੀਂ ਬੋਲੋ,
ਪਿਆਜ਼, ਮੇਥੀ, ਧਨੀਆ, ਪਾਲਕ, ਸਭ ਕੁਛ ਮਿਕਸ ਕਰਕੇ ਬਣਾਈ ਹੈ।
ਇਸ ਵਿੱਚ ਹਾਂਜੀ, ਜਿਵੇਂ ਕਿ ਤੁਸੀਂ ਦਾ- ਦਾਦੀ ਤੋਂ ਸੁਣ ਲਿਆ, ਆਹ ਪੇਸਟ ਇਹ ਜੋ ਦਾਦੀ ਨੇ ਕੁਛ ਕਿਹਾ ਹੈ, ਮੱਕੀ ਦੇ ਆਟੇ ਨਾਲ ਮਿਕਸ ਕਰਕੇ ਤੁਸੀਂ ਇਹ ਪੇਸਟ ਬਹੁਤ ਆਰਾਮ ਨਾਲ ਬਣਾ ਸਕਦੇ ਹੋ।
ਮੱਕੀ ਦਾ ਆਟਾ।
ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਪੇਜ ਨੂੰ ਫੋਲੋ ਵੀ ਕਰ ਲਿਓ, ਇੰਸਟਾਗ੍ਰਾਮ ਦੇ ਪੇਜ। ਤੁਸੀਂ ਦੇਖ ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਸਭ ਕੁਝ ਕਰਕੇ ਜਾਣਾ। ਤੋ ਅੱਜ ਦੇ ਲਈ ਇੰਨਾ ਹੀ, ਤਾਂ ਬਾਏ ਬਾਏ ਗਾਇਸ ਤੇ ਸਤਿ ਸ੍ਰੀ ਅਕਾਲ ਜੀ।